ਮਾਰ ਮਾਰ ਕੇ ਵੀ ਜਿਹੜੀ ਮੁੱਕਦੀ ਨਹੀਂ, ਇੰਨੀ ਲੰਬੀ ਹੈ ਸਾਡੀ ਕਤਾਰ ਲੋਕੋ। ਘਰ ਨੂੰ ਚਲਿਆ ਗਿਆ ਮੀਰ ਮੰਨੂ, ਸਾਰੀ ਰਾਤ ਨੀਂਦ ਨਹੀਂ ਆਈ, ਸਵੇਰ ਚੜ੍ਹ ਗਿਆ। ਜ਼ਾਲਮ ਆਪਣੇ ਹਰਮਾਂ ਵਿੱਚ ਬੈਠਾ ਸੀ ਤੇ ਕਿਸੇ ਨੇ ਸੁਨੇਹਾ ਦੇ ਦਿੱਤਾ ਸਿਪਾਹੀ ਨੇ, ਕਹਿੰਦਾ ਮੋਮਨ ਮੀਰ ਮੰਨੂ ਜੀ, ਸੂਬੇਦਾਰ ਸਾਹਿਬ, ਆਹ ਸਾਹਮਣੇ ਕੈਂਪ ਦੇ ਕੋਲ ਸਿੰਘਾਂ ਦਾ ਜਥਾ ਕਮਾਦ ਵਿੱਚ ਆਣ ਕੇ ਲੁਕ ਗਿਆ ਤੇ ਬੀਬੀਆਂ ਨੂੰ ਛਡਾਉਣ ਵਾਸਤੇ ਆ ਗਏ। ਆ ਜਦੋਂ ਬੰਦੇ ਦੀ ਮੌਤ ਆ ਜਾਏ ਨਾ, ਤੇ ਮੌਤ ਘੇਰ ਕੇ ਉੱਥੇ ਲੈ ਆਉਂਦੀ ਹੈ। ਤਿੰਨ ਚੀਜ਼ਾਂ ਰਲਣ ਨਾ ਬੰਦਾ ਮਰ ਹੀ ਨਹੀਂ ਸਕਦਾ। ਧਿਆਨ ਨਾਲ ਸੁਣਿਓ, ਤਿੰਨ ਚੀਜ਼ਾਂ ਰਲਦੀਆਂ ਨਾ ਹੋਣ ਬੰਦਾ ਕਦੇ ਮਰ ਨਹੀਂ ਸਕਦਾ। ਸਭ ਤੋਂ ਪਹਿਲਾਂ ਉਹ ਧਰਤੀ ਨਾ ਆ ਜਾਏ ਜਿੱਥੇ ਉਹਦਾ ਅੰਤ ਹੋਣਾ ਹੈ। ਦੂਜਾ ਉਹ ਬਹਾਨਾ ਨਾ ਹੋਵੇ ਜਿਸ ਬਹਾਨੇ ਨਾਲ ਉਹਦੀ ਮੌਤ ਹੋਣੀ ਹੈ। ਤੇ ਤੀਜਾ ਉਹ ਟਾਈਮ ਨਾ ਆ ਜਾਵੇ ਜਿਸ ਵੇਲੇ ਉਹਦੇ ਸਵਾਸ ਨਿਕਲ ਜਾਣੇ ਹੈ, ਜਿਸ ਵੇਲੇ ਉਹਦੇ ਸਰੀਰ ਦਾ ਭਾਂਡਾ ਟੁੱਟ ਜਾਣਾ ਹੈ। ਇਹ ਤਿੰਨ ਚੀਜ਼ਾਂ ਰਲ ਜਾਂਦੀਆਂ ਬਦੋ ਬਦੀ ਜਦੋਂ ਇਨਸਾਨ ਦੀ ਮੌਤ ਆਉਂਦੀ ਹੈ। ਮੈਂ ਬੇਨਤੀ ਇਹ ਕਰਨੀ ਚਾਹੁੰਦਾ, ਮੀਰ ਮੰਨੂ ਨੂੰ ਘਰੋਂ ਉਠਾ ਲਿਆ ਮੌਤ ਨੇ। ਇਹਦੇ ਕੰਨਾਂ ਵਿੱਚ ਆਵਾਜ਼ ਪਈ, ਆਹ ਸਾਹਮਣੇ ਕਮਾਦ ਵਿੱਚ ਸਿੰਘਾਂ ਦਾ ਜਥਾ ਬੈਠਾ ਹੈ, ਬੀਬੀਆਂ ਨੂੰ ਛਡਾਉਣ ਵਾਸਤੇ ਆਇਆ ਹੈ। ਜ਼ਾਲਮ ਹੋਇਆ ਘੋੜੀ ਤੇ ਸਵਾਰ, ਇਹਨੇ ਉਸੇ ਵੇਲੇ ਆਣ ਕੇ ਪਾਇਆ ਕਮਾਦ ਨੂੰ ਘੇਰਾ ਤੇ ਉੱਚੀ ਉੱਚੀ ਆਵਾਜ਼ਾਂ ਦੇਣ ਲੱਗਾ। ਆਵਾਜ਼ ਦਿੰਦਾ ਕਹਿੰਦਾ, ਸਿੰਘੋ ਆਪਣੇ ਆਪ ਨੂੰ ਮੇਰੇ ਹਵਾਲੇ ਕਰ ਦਿਓ, ਨਹੀਂ ਤੇ ਇਸੇ ਕਮਾਦ ਵਿੱਚ ਅੱਗ ਲਾ ਕੇ ਸਾੜ ਦਿਆਂਗਾ, ਟੁਕੜੇ ਟੁਕੜੇ ਕਰਕੇ ਤੁਹਾਨੂੰ ਖਤਮ ਕਰਾਂਗਾ। ਜਦੋਂ ਇਹ ਆਵਾਜ਼ਾਂ ਸੁਣ ਰਹੇ ਸੀ ਸਿੰਘ, ਉਹਨਾਂ ਦੇ ਮਨ ਵਿੱਚ ਆਈ ਵੀ ਸ਼ਾਇਦ ਘਰ ਨੂੰ ਚਲਿਆ ਜਾਵੇ, ਟਲ ਜਾਵੇ, ਪਰ ਦੁਪਹਿਰਾਂ ਲੰਘ ਗਈਆਂ, ਇਹ ਘਰ ਨੂੰ ਨਹੀਂ ਗਿਆ। ਜਿਸ ਪਾਸੇ ਆਵਾਜ਼ਾਂ ਦਿੰਦਾ ਸੀ, ਸਰਦਾਰ ਚੜ੍ਹਤ ਸਿੰਘ ਆਇਆ ਗੁੱਸੇ ਵਿੱਚ, ਅਣਖੀ ਸਰਦਾਰ ਨੇ ਚੁੱਕੀ ਤੋੜੇਦਾਰ ਬੰਦੂਕ, ਉਸ ਪਾਸੇ ਨੂੰ ਹੋਇਆ ਜਿੱਧਰ ਲਲਕਾਰੇ ਮਾਰਦਾ ਸੀ ਮੀਰ ਮੰਨੂ। ਸਾਹਮਣੇ ਜਾ ਕੇ ਇੱਕ ਫੈਰ ਕੀਤਾ। ਹੁਣ ਤੋੜੇਦਾਰ ਬੰਦੂਕ ਵਿੱਚੋਂ ਜਦੋਂ ਗੋਲੀ ਨਿਕਲੀ, ਜ਼ਾਲਮ ਦਾ ਘੋੜਾ ਤਰਬਕ ਗਿਆ। ਉਸ ਵੇਲੇ ਜਿਸ ਘੋੜੇ ਉੱਤੇ ਸਵਾਰ ਸੀ ਮੀਰ ਮੰਨੂ, ਇੱਕਦਮ ਘੋੜਾ ਤਰਬਕਿਆ, ਦੌੜ ਪਿਆ, ਜ਼ਾਲਮ ਘੋੜੇ ਤੋਂ ਥੱਲੇ ਡਿੱਗ ਪਿਆ, ਪਰ ਇਹਦਾ ਪੈਰ ਰਕਾਬ ਵਿੱਚ ਅੜਿਆ ਰਹਿ ਗਿਆ। ਭਰਾਓ, ਰਕਾਬ ਵਿੱਚੋਂ ਪੈਰ ਨਹੀਂ ਨਿਕਲਿਆ। ਬਾਬੇ ਦੀ ਬਾਣੀ ਕਹਿੰਦੀ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮੱਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਧਰਮ ਰਾਏ ਸਜ਼ਾ ਦਿੰਦਾ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਜ਼ਾਲਮ ਨੂੰ ਘੜੀਸਦਾ ਤੂੰ ਘੋੜਾ ਧੂਈ ਲਈ ਜਾਂਦਾ, ਚੁੱਕ ਚੁੱਕ ਕੇ ਮਾਰਿਆ ਆਥਰੇ ਘੋੜੇ ਨੇ ਧਰਤੀ ਉੱਤੇ, ਲੱਤਾਂ ਬਾਹਾਂ ਟੁੱਟ ਗਈਆਂ, ਸਿਰ ਪਾਟ ਗਿਆ। ਜਿੰਨੇ ਚਿਰ ਨੂੰ ਘੋੜਾ ਰੁਕਿਆ, ਇੰਨੇ ਚਿਰ ਨੂੰ ਪਾਪੀ ਦੀ ਮੌਤ ਹੋ ਗਈ ਸੀ। ਹੁਣ ਜਦੋਂ ਮਰ ਗਿਆ, ਲਾਹੌਰ ਦਾ ਸੂਬੇਦਾਰ, ਲਾਹੌਰ ਦਾ ਗਵਰਨਰ ਮੀਰ ਮੰਨੂ, ਇਹਦੀ ਬੇਗਮ ਆਈ, ਮੀਢੀਆਂ ਪੁੱਟਦੀ ਹੈ, ਵੈਣ ਪਾਉਂਦੀ ਹੈ, ਉੱਚੀ ਉੱਚੀ ਕੀਰਨੇ ਪਾਉਂਦੀ ਹੈ। ਤੇ ਆਪਣਿਆਂ ਨੇ ਆਣ ਕੇ ਲੋਥ ਤੇ ਕਬਜ਼ਾ ਕਰ ਲਿਆ। ਆਪਣੇ ਵੈਰੀ ਬਣ ਜਾਂਦੇ ਆ, ਆਪਣੇ ਹੀ ਕਈ ਵਾਰੀ ਬੰਦੇ ਦੇ ਵੈਰੀ ਬਣ ਜਾਂਦੇ ਆ। ਗੱਲ ਚੇਤੇ ਰੱਖਣ ਵਾਲੀ ਹੈ। ਉਹਨਾਂ ਨੇ ਆਣ ਕੇ ਲਾਸ਼ ਉੱਤੇ ਕਬਜ਼ਾ ਕਰਕੇ ਇਹ ਗੱਲ ਕਹੀ, ਕਹਿੰਦੇ ਬੇਗਮ ਸਾਹਿਬਾਂ ਰੋਵੋ ਨਾ, ਇਹਨੇ 6-6 ਮਹੀਨਿਆਂ ਦੀ ਸਾਡੀ ਤਨਖਾਹ ਨਹੀਂ ਦਿੱਤੀ ਜ਼ਾਲਮ ਨੇ, ਤੇ ਨਾਲੇ ਸਾਡੇ ਕੋਲ ਨਿੱਕੇ ਨਿੱਕੇ ਬੱਚਿਆਂ ਦਾ ਕਤਲ ਕਰਾਉਂਦਾ ਰਿਹਾ, ਨਾਲੇ ਸਾਡੇ ਕੋਲੋਂ ਬੀਬੀਆਂ ਉੱਤੇ ਜ਼ੁਲਮ ਢਾਉਂਦਾ ਰਿਹਾ। ਜਿੰਨਾ ਚਿਰ ਸਾਡੀ ਤਨਖਾਹ ਨਹੀਂ ਮਿਲਦੀ, ਓਨਾ ਚਿਰ ਅਸੀਂ ਇਹਦੀ ਲਾਸ਼ ਨਹੀਂ ਦੇਣੀ। ਕਹਿੰਦੇ ਨੇ ਜਿੰਨੇ ਦਿਨਾਂ ਵਿੱਚ ਬੇਗਮ ਨੇ ਗਹਿਣੇ ਵੇਚੇ, ਘਰ ਵੇਚਿਆ, ਇਹਨਾਂ ਦੀਆਂ ਤਨਖਾਹਾਂ ਦਿੱਤੀਆਂ, ਓਨੇ ਦਿਨਾਂ ਵਿੱਚ ਪਾਪੀ ਦੀ ਲਾਸ਼ ਵਿੱਚ ਕੀੜੇ ਚੱਲ ਗਏ ਸਨ, ਕੀੜੇ। ਆ ਕੋਈ ਚੁੱਕਦਾ ਨਹੀਂ, ਧੂ ਕੇ ਕਬਰ ਵੀ ਸੁੱਟ ਦਿੱਤਾ। ਤੇ ਜ਼ਾਲਮਾਂ ਨੇ ਜਿਹੜਾ ਜ਼ੁਲਮ ਕੀਤਾ ਸੀ ਉਹਦੀ ਸਜ਼ਾ ਮਿਲ ਗਈ। ਲੋਕੀ ਬੁੱਕ ਬੁੱਕ ਮਿੱਠੀ ਦਾ ਸੁੱਟ ਕੇ ਲਾਹਨਤਾਂ ਪਾਉਂਦੇ ਜਾਂਦੇ ਆ, ਕਹਿੰਦੇ ਆ ਪਾਪੀਆ, ਸੂਰਮੇ ਸੂਰਮਿਆਂ ਦਾ ਮੁਕਾਬਲਾ ਕਰਦੇ ਆ, ਮਰਦ ਮਰਦਾਂ ਦਾ ਮੁਕਾਬਲਾ ਕਰਦੇ ਆ, ਤੂੰ ਬੁਜ਼ਦਿਲ ਬਣਿਆ ਰਿਹਾ, ਨਿੱਕੇ ਨਿੱਕੇ ਬੱਚਿਆਂ ਨੂੰ ਸ਼ਹੀਦ ਕਰਦਾ ਰਿਹਾ, ਤੈਨੂੰ ਨਰਕਾਂ ਵਿੱਚ ਵੀ ਢੋਈ ਨਾ ਮਿਲੇ। ਜਦੋਂ ਇਹ ਗੱਲ ਆਖੀ, ਮਰ ਗਿਆ ਲਾਹੌਰ ਦਾ ਗਵਰਨਰ ਤੇ ਹੁਣ ਰਹਿ ਕੌਣ ਗਿਆ? ਸੂਬੇਦਾਰ। ਇਹਦਾ ਨਾਂ ਹੈ ਮੋਮਨ ਖਾਨ। ਇੱਕ ਸੀ ਮੀਰ ਮੰਨੂ, ਦੂਜਾ ਹੈ ਮੋਮਨ ਖਾਨ। ਇੱਥੇ ਥੋੜ੍ਹੀ ਜਿਹੀ ਗੱਲ ਸਮਝਣ ਵਾਲੀ ਹੈ। ਇੱਕ ਲਾਹੌਰ ਦਾ ਗਵਰਨਰ ਹੈ, ਦੂਜਾ ਨਾਇਬ ਫੌਜਦਾਰ ਹੈ। ਮਾਰਿਆ ਗਿਆ ਗਵਰਨਰ, ਨਾਇਬ ਫੌਜਦਾਰ ਉਹ ਬਹਿ ਗਿਆ ਲਾਹੌਰ ਦੇ ਕਿਲੇ ਵਿੱਚ ਤੇ ਉਹਨੇ ਉੱਚੀ ਸਾਰੀ ਇੱਕ ਡੀਂਗ ਮਾਰੀ, ਕਹਿੰਦਾ ਕੋਈ ਨਹੀਂ ਰਿਹਾ ਬਾਹਮਣ ਬਾਣੀਆਂ, ਨਹੀਂ ਰਿਹਾ ਕੋਈ ਰਾਜਪੂਤ ਮਰਹੱਟਾ। ਆਹ ਜਿਹੜੇ Sikh ਕਹਿੰਦੇ ਸੀ ਨਾ ਰਾਜ ਕਰੇਗਾ khalsa, ਇਹ ਕੱਲਾ ਢਾਡੀਆਂ ਨੇ ਟੈਂਡਰ ਭਰਿਆ ਵੀ ਅਸੀਂ ਕੱਲੇ ਆਖੀਏ, ਤੁਸੀਂ ਕਿਉਂ ਨਹੀਂ ਕਹਿੰਦੇ? ਜਿਹੜੀ Sikh ਕੌਮ ਕਹਿੰਦੀ ਹੈ ਰਾਜ ਕਰੇਗਾ khalsa, ਆਕੀ ਰਹੇ ਨਾ ਕੋਈ, ਜਿਹੜੇ ਕਹਿੰਦੇ ਸੀ ਝੂਲ ਤੇ ਨਿਸ਼ਾਨ ਰਹੇ, ਜਿਹੜੇ ਇਹ ਗੱਲ ਕਹਿੰਦੇ ਸੀ ਕਿ ਲਾਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਉਹ ਸਾਰੇ ਮੈਂ ਖਤਮ ਕਰ ਦਿੱਤੇ। ਕਹਿੰਦਾ ਉਹਨਾਂ ਦੀ ਮਾਂ ਮਾਰ ਦਿੱਤੀ ਹੈ, ਤੇ ਜਿਹੜੀ ਮਾਂ ਨੇ sikhi ਨੂੰ ਜਨਮ ਦੇਣਾ ਸੀ ਨਾ, ਉਹ ਮਾਂ ਦੀ ਕੁੱਖ ਉਜਾੜ ਦਿੱਤੀ ਹੈ। ਮਾਵਾਂ ਹੀ ਨਹੀਂ ਰਹਿਣ ਦਿੱਤੀਆਂ, sikhi ਕਿੱਥੋਂ ਪੈਦਾ ਹੋਵੇਗੀ? ਕਹਿੰਦਾ ਨਿੱਕੇ ਨਿੱਕੇ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ, ਹੁਣ ਨਹੀਂ ਰਿਹਾ ਕੋਈ ਵੀ ਜਿਹੜਾ ਮੈਨੂੰ ਰੋਕ ਸਕੇ। ਉਹ ਬੈਠਾ ਲਾਹੌਰ ਦੇ ਕਿਲੇ ਵਿੱਚ ਮਾਰਦਾ ਡੀਂਗਾਂ, ਉੱਚੀ ਉੱਚੀ ਲਲਕਾਰੇ ਮਾਰਦਾ, ਕਹਿੰਦਾ ਕੋਈ ਸਿੰਘ ਨਹੀਂ ਬਚਿਆ ਪੰਜਾਬ ਵਿੱਚ, ਸਭ ਪੱਗਾਂ ਵਾਲੇ ਖਤਮ ਕਰ ਦਿੱਤੇ ਐ, ਸਭ ਲੋਕ ਜਿਹੜੇ ਆਪਣੇ ਆਪ ਨੂੰ ਸਿੰਘ ਬੱਬਰ ਸ਼ੇਰ ਕਹਿੰਦੇ ਸੀ ਮੁੱਕ ਗਏ। ਤੇ ਫਿਰ ਮਾਝੇ ਵਿੱਚੋਂ ਇੱਕ ਸਿੰਘ ਤੁਰਿਆ, ਜਿੱਥੋਂ ਅਸੀਂ ਆਏ ਹਾਂ ਉੱਥੋਂ ਤੁਰਿਆ ਇੱਕ ਸਿੰਘ, ਉਹਦਾ ਨਾਮ ਹੈ ਬਿਜਲਾ ਸਿੰਘ। ਆ ਮਾਰੀਆਂ ਮੰਜ਼ਲਾਂ ਆ ਗਿਆ ਤੁਹਾਡੇ ਕੋਲ। ਲੱਖੀ ਜੰਗਲ ਵਿੱਚ ਬੈਠਾ ਨਵਾਬ ਕਪੂਰ ਸਿੰਘ, ਕੌਮ ਦਾ ਜਥੇਦਾਰ। ਇਹ ਨਵਾਬ ਕਪੂਰ ਸਿੰਘ ਵਿਰਕ ਸਰਦਾਰ, ਤੇ ਇਹਨੂੰ ਨਵਾਬੀ ਮਿਲੀ ਸੀ ਲਾਹੌਰ ਦੀ। ਹੁਣ ਤਾਂ ਅਸੀਂ ਕੁਰਸੀਆਂ ਪਿੱਛੇ ਇੱਕ ਦੂਜੇ ਦਾ ਸਿਰ ਵੱਢਣ ਨੂੰ ਤਿਆਰ ਹੋ ਜਾਂਦੇ, ਹੁਣ ਤਾਂ ਅਸੀਂ ਕੁਰਸੀ ਪਿੱਛੇ ਇੱਕ ਦੂਜੇ ਨੂੰ ਮਰਵਾਉਣ ਨੂੰ ਤਿਆਰ ਹੋ ਜਾਂਦੇ। ਤੁਹਾਡੇ ਸਾਹਮਣੇ ਸਭ ਕੁਝ ਹੋ ਰਿਹਾ, ਰਾਜਨੀਤੀ ਹੈ ਨਾ। ਮੈਂ ਬੇਨਤੀ ਕਰਾਂ, ਇੱਕ ਪਾਸੇ ਨਵਾਬੀ ਮਿਲ ਗਈ ਤੇ ਦੂਜੇ ਪਾਸੇ ਹੱਥ ਜੋੜ ਕੇ ਕਹਿੰਦਾ, khalsa ਜੀ ਨਵਾਬੀ ਬੇਸ਼ੱਕ ਦੇ ਦਿਓ, ਪਰ ਮੈਥੋਂ ਸੇਵਾ ਨਾ ਖੋਇਓ। ਮੈਂ ਘੋੜਿਆਂ ਦੀ ਲੇਦ ਹਟਾਉਣ ਦੀ ਸੇਵਾ ਕਰਦਾ ਰਵਾਂ, ਮੈਂ ਘੋੜਿਆਂ ਦੀ ਸੇਵਾ ਵਿੱਚ ਲੱਗਾ ਰਵਾਂ। ਨਵਾਬ ਹੋ ਕੇ ਵੀ ਕਪੂਰ ਸਿੰਘ ਸਦਾ ਕੌਮ ਦੀ ਸੇਵਾਦਾਰੀ ਕਰਦਾ ਰਿਹਾ। ਬੈਠਾ ਲੱਖੀ ਜੰਗਲ ਵਿੱਚ ਮਾਲਵੇ ਦੀ ਧਰਤੀ, ਇਹਦੇ ਕੋਲ ਪਹੁੰਚਿਆ ਸਰਦਾਰ ਬਿਜਲਾ ਸਿੰਘ, ਸਾਹਮਣੇ ਆ ਕੇ ਪਾਇਆ ਗਲ ਵਿੱਚ ਪੱਲਾ, ਜੋੜੇ ਨੇ ਦੋਵੇਂ ਹੱਥ ਤੇ ਉੱਚੀ ਸਾਰੀ ਕਹਿੰਦਾ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਅੱਜ 500 ਰੁਪਈਆ ਵੱਧ ਦਵਾਂਗੇ, ਕਿਉਂਕਿ ਤੂੰ ਫਤਿਹ ਗੱਜ ਕੇ ਬੁਲਾਉਣਾ। ਤੁਸੀਂ ਵੀ ਕੁਝ ਕਰੋ ਥੋੜਾ ਜਿਹਾ ਆਸਰਾ। ਆਇਆ ਜਥੇਦਾਰ ਬਿਜਲਾ ਸਿੰਘ। ਜਥੇਦਾਰ ਬਿਜਲਾ ਸਿੰਘ ਕਹਿੰਦਾ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਈ। ਕੌਮ ਦਾ ਜਥੇਦਾਰ ਉੱਠਿਆ ਨਵਾਬ ਕਪੂਰ ਸਿੰਘ, ਉਹ ਕਹਿੰਦਾ, ਜਥੇਦਾਰ ਸਾਹਿਬ ਪਹਿਲੀ ਵਾਰੀ ਮਿਲੇ ਹੋ, ਪਹਿਲੀ ਵਾਰੀ ਦਰਸ਼ਨ ਹੋਏ, ਕਿੱਥੋਂ ਆਏ? ਉਹਨੇ ਆਖਿਆ, ਮੈਂ ਮਾਝੇ ਦੀ ਧਰਤੀ ਵਿੱਚੋਂ ਆਇਆ, ਲਾਹੌਰ ਦੇ ਲਾਗੋਂ। ਜਥੇਦਾਰ ਸਾਹਿਬ ਕਿਵੇਂ ਆਉਣੇ ਹੋਏ, ਕੀ ਹੁਕਮ ਹੈ, ਕਿਹੜਾ ਸੁਨੇਹਾ ਲੈ ਕੇ ਆਏ ਹੋ? ਜਥੇਦਾਰ ਬਿਜਲਾ ਸਿੰਘ ਦੀ ਅੱਖਾਂ ਵਿੱਚੋਂ ਦੋ ਮੋਤੀ ਡਿੱਗ ਪਏ। ਉਹਦੀ ਥਿੜਕਦੀ ਜ਼ਬਾਨ, ਉਹਦੇ ਕੰਬਦੇ ਹੋਏ ਬੁੱਲਾਂ ਨੇ ਦੱਸਣਾ ਸ਼ੁਰੂ ਕੀਤਾ, ਜਥੇਦਾਰ ਜੀ ਤੁਸੀਂ ਕੌਮ ਦੇ ਜਥੇਦਾਰ ਹੋ, ਬੈਠੇ ਹੋ ਮਾਲਵੇ ਵਿੱਚ ਜੰਗਲ 'ਚ ਡੇਰਾ ਲਾ ਕੇ, ਪਰ ਮੈਂ ਦੁੱਖ ਦੀ ਖਬਰ ਲੈ ਕੇ ਆਇਆ। ਉਹ ਨਿੱਕੇ ਨਿੱਕੇ ਬੱਚਿਆਂ ਨੂੰ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ, ਨੇਜਿਆਂ ਤੇ ਟੰਗ ਦਿੱਤਾ, ਤਲਵਾਰਾਂ ਨਾਲ ਟੁਕੜੇ ਟੁਕੜੇ ਕਰਕੇ ਮਾਵਾਂ ਦੀਆਂ ਝੋਲੀਆਂ ਵਿੱਚ ਪਾ ਦਿੱਤਾ, ਬੀਬੀਆਂ ਨੂੰ ਸ਼ਹੀਦ ਕੀਤਾ ਤੇ ਉਹ ਲਾਹੌਰ ਦੇ ਕਿਲੇ ਵਿੱਚ ਬਹਿ ਗਿਆ, ਜਿਹਦਾ ਨਾਮ ਹੈ ਮੀਰ ਮੋਮਨ ਖਾਨ। ਤੇ ਕੀ ਸਿੰਘ ਉਹਦੇ ਕੋਲੋਂ ਬਦਲਾ ਨਾ ਲੈਣਗੇ? ਕੀ ਸਿੰਘ ਉਸ ਪਾਪੀ ਨਾਲ ਹਿਸਾਬ ਕਿਤਾਬ ਨਹੀਂ ਕਰਨਗੇ? khalsa ਜੀ ਮੈਂ ਆਇਆ ਤੁਹਾਡੇ ਕੋਲ ਖਬਰ ਲੈ ਕੇ, ਮੈਂ ਆਇਆ ਤੁਹਾਨੂੰ ਦੁੱਖ ਦੱਸਣ ਵਾਸਤੇ, ਤੇ ਮੈਂ ਇਹ ਬੇਨਤੀ ਕਰਨ ਵਾਸਤੇ ਆਇਆ ਵੀ ਜਿਹੜਾ ਜ਼ਾਲਮ ਕਹਿੰਦਾ sikhi ਮੁੱਕ ਗਈ ਹੈ, ਜਿਹੜਾ ਕਹਿੰਦਾ Sikh ਰਿਹਾ ਕੋਈ ਨਹੀਂ, ਕੀ ਉਹਦੇ ਨਾਲ khalsa ਦੋ ਹੱਥ ਨਹੀਂ ਕਰੇਗਾ? ਉਹਦਾ ਸਿਰ ਨਹੀਂ ਵੱਢੇਗਾ ਜ਼ਾਲਮ ਦਾ, ਜਿਹੜਾ ਸਿੱਖਾਂ ਨੂੰ ਮੁਕਾਉਣ ਦੀਆਂ ਗੱਲਾਂ ਕਰਦਾ। ਜਦੋਂ ਸੁਣੀ ਇਹ ਗੱਲ ਤੇ ਉੱਠਿਆ, ਸਟੇਜ ਉੱਤੇ ਖੜਾ ਹੋ ਗਿਆ ਨਵਾਬ ਕਪੂਰ ਸਿੰਘ, ਉਹਦਾ ਆਪਣੇ ਆਪ ਹੱਥ ਚਲਿਆ ਗਿਆ ਤਲਵਾਰ ਦੇ ਮੁੱਠੇ ਉੱਤੇ। ਸਰਦਾਰ ਜੀ ਨੇ ਸਰ ਕਰਕੇ ਖਿੱਚੀ ਮਿਆਨ ਵਿੱਚੋਂ ਤਲਵਾਰ, ਸਟੇਜ ਉੱਤੇ ਖਲੋ ਕੇ ਹਵਾ ਵਿੱਚ ਲਹਿਰਾ ਕੇ ਤਲਵਾਰ ਆਵਾਜ਼ ਮਾਰਦਾ ਕਹਿੰਦਾ, ਬਹਾਦਰ ਸਰਦਾਰੋ, ਜਿਹੜੇ ਤੁਹਾਡੇ ਵਰਗੇ ਕੌਮੀ ਜਰਨੈਲ ਬੈਠੇ ਸਨ, ਉਹਨਾਂ ਨੂੰ ਲਲਕਾਰਾ ਮਾਰ ਕੇ ਕਹਿੰਦਾ, ਕੋਈ ਸੂਰਮਾ ਉੱਠੋ ਜਿਹੜਾ ਜਾਵੇ ਮੋਮਨ ਖਾਨ ਦਾ ਲਾਹੌਰ ਵਿੱਚੋਂ ਸਿਰ ਵੱਢ ਕੇ ਤਲਵਾਰ ਦੀ ਨੋਕ ਵਿੱਚ ਟੰਗ ਕੇ ਇੱਥੇ ਲੈ ਕੇ ਆਵੇ ਲੱਖੀ ਜੰਗਲ ਵਿੱਚ, ਉਹ ਹੈਗਾ ਸੂਰਮਾ। ਜਦੋਂ ਇਹ ਆਵਾਜ਼ ਮਾਰੀ ਨਾ, ਤੇ ਮੈਨੂੰ ਮਾਫ ਕਰ ਦਿਓ khalsa ਜੀ, ਕਿਸੇ ਆਪਾਂ ਭਰਾ ਦੀ ਵੱਟ ਤੋਂ ਮੂਲੀ ਪੁੱਟਣੀ ਹੋਵੇ ਨਾ, ਆਪਾਂ ਸਾਰੇ ਜ਼ਿਮੀਂਦਾਰ ਭਰਾ ਬੈਠੇ, ਕਿਸੇ ਦੂਜੇ ਭਰਾ ਦੀ ਵੱਟ ਤੋਂ ਮੂਲੀ ਪੁੱਟਣੀ ਹੋਵੇ, ਗਾਜਰ ਪੁੱਟਣੀ ਹੋਵੇ ਖਾਣ ਵਾਸਤੇ, ਤੇ ਬੰਦਾ 20 ਵਾਰੀ ਅੱਗੇ ਨੂੰ ਵੇਂਹਦਾ, 20 ਵਾਰੀ ਪਿੱਛੇ ਨੂੰ ਵੇਂਹਦਾ ਵੀ ਕੋਈ ਕਿਤੇ ਆਵਾਜ਼ ਹੀ ਨਾ ਮਾਰ ਦੇਵੇ, ਭਈ ਤੂੰ ਕੌਣ ਹੈ ਬਈ ਸਾਡੇ ਵੱਟ ਤੇ ਤੁਰਿਆ ਫਿਰਦਾ।
ਬੰਦਾ ਧਨੀਆ ਪੁੱਟਣ ਜਾਣਾ ਹੋਵੇ ਤੇ ਤਾਂ ਵੀ 20 ਵਾਰੀ ਡਰਦਾ ਹੈ, ਪਰ ਸਾਧ ਸੰਗਤ ਇਹ ਤੇ ਲਾਹੌਰ ਦੇ ਕਿਲੇ ਵਿੱਚੋਂ ਜਾ ਕੇ ਕਿਸੇ ਦਾ ਸਿਰ ਵੱਢਣਾ ਸੀ ਤੇ ਵੱਢ ਕੇ ਪੰਥ ਕੋਲ ਲੈ ਕੇ ਆਉਣਾ ਸੀ, ਕੋਈ ਖਾਲਾ ਜੀ ਦਾ ਵਾੜਾ ਨਹੀਂ। ਪਰ ਬੈਠਾ ਮਾਲਵੇ ਦੀ ਧਰਤੀ ਵਿੱਚ ਮਲਵਈ ਸਰਦਾਰਾਂ ਦੇ ਸਾਹਮਣੇ ਹਵਾ ਵਿੱਚ ਲਹਿਰਾ ਕੇ ਤਲਵਾਰ, ਕੌਮ ਦਾ ਜਥੇਦਾਰ ਮਾਰ ਕੇ ਲਲਕਾਰਾ, ਛੱਡ ਕੇ ਜਕਾਰਾ, ਭਈ ਆਪਣੇ ਵੱਲੋਂ ਇੱਕ ਕੌਮੀ ਜਰਨੈਲ ਦੀ ਮੰਗ ਹੈ। ਉਹ ਕਰੀ ਵਾਲਿਆ ਵੇ।
ਉਹ ਸ਼ੇਰ ਨਵਾਬ ਕਪੂਰ ਸਿੰਘ ਹੱਥ ਤੇਗ ਉਠਾ ਕੇ, ਹਾਂ ਸ਼ੇਰ ਨਵਾਬ ਕਪੂਰ ਸਿੰਘ ਹੱਥ ਤੇਗ ਉਠਾ ਕੇ ਹੋ।
ਬੈਠੇ ਹੋਏ ਖਾਲਸੇ ਨੂੰ ਕਹੇ ਸੁਣਾ ਕੇ, ਹੋ ਬੈਠੇ ਹੋਏ ਖਾਲਸੇ ਨੂੰ ਕਹੇ ਸੁਣਾ ਕੇ ਹੋ।
ਉਹ ਸ਼ੇਰ ਨਵਾਬ ਕਪੂਰ ਸਿੰਘ ਹੱਥ ਤੇਗ ਉਠਾ ਕੇ, ਹਾਂ ਸ਼ੇਰ ਨਵਾਬ ਕਪੂਰ ਸਿੰਘ ਹੱਥ ਤੇਗ ਉਠਾ ਕੇ ਹੋ।
ਬੈਠੇ ਹੋਏ ਖਾਲਸੇ ਹੋ, ਹੋ। ਹੋ ਬੈਠੇ ਹੋਏ ਖਾਲਸੇ ਨੂੰ ਕਹੇ ਸੁਣਾ ਕੇ, ਹੋ ਬੈਠੇ ਹੋਏ ਖਾਲਸੇ ਨੂੰ ਕਹੇ ਸੁਣਾ ਕੇ ਹੋ।
ਦਿੱਤੀ ਖਬਰ ਹੈ khalsa ਇੱਕ ਸਿੰਘ ਨੇ ਆ ਕੇ, ਹਾਂ ਦਿੱਤੀ ਖਬਰ ਹੈ khalsa ਇੱਕ ਸਿੰਘ ਨੇ ਆ ਕੇ ਹੋ।
ਹੋ ਜ਼ਾਲਮ ਜ਼ੁਲਮ ਕਮਾਉਂਦਾ ਸਭ ਖੌਫ ਭੁਲਾ ਕੇ, ਹੋ ਜ਼ਾਲਮ ਜ਼ੁਲਮ ਕਮਾਉਂਦਾ ਸਭ ਖੌਫ ਭੁਲਾ ਕੇ ਹੋ।
ਹੋਏ ਉੱਠੋ ਕੋਈ ਸੂਰਮਾ ਮਨ ਗੁੱਸਾ ਖਾ ਕੇ ਹੋ। ਹੋਏ ਉੱਠੋ ਕੋਈ ਸੂਰਮਾ ਮਨ ਗੁੱਸਾ ਖਾ ਕੇ, ਹਾਂ ਉੱਠੋ ਕੋਈ ਸੂਰਮਾ ਮਨ ਗੁੱਸਾ ਖਾ ਕੇ ਹੋ।
ਹੋ ਮੋਮਨ ਖਾਨ ਲਾਹੌਰ ਦੇ ਨੂੰ ਸਬਕ ਸਿਖਾ ਕੇ ਹੋ। ਹੋ ਮੋਮਨ ਖਾਨ ਲਾਹੌਰ ਦੇ ਨੂੰ ਸਬਕ ਸਿਖਾ ਕੇ, ਹੋ ਮੋਮਨ ਖਾਨ ਲਾਹੌਰ ਦੇ ਨੂੰ ਸਬਕ ਸਿਖਾ ਕੇ ਹੋ।
ਹੋ ਤੋਰ ਦਵੇ ਵੱਲ ਦੂਜ ਕੀ ਸਿਰ ਉਸ ਦਾ ਲਾ ਕੇ, ਹਾਂ ਤੋਰ ਦਵੇ ਵੱਲ ਦੂਜ ਕੀ ਸਿਰ ਉਸ ਦਾ ਲਾ ਕੇ ਹੋ।
ਹੋ ਖੁਸ਼ੀ ਲਵੇ ਦਸ਼ਮੇਸ਼ ਦੀ ਇਹ ਕਰਮ ਕਮਾ ਕੇ, ਹੋ ਖੁਸ਼ੀ ਲਵੇ ਦਸ਼ਮੇਸ਼ ਦੀ ਇਹ ਕਰਮ ਕਮਾ ਕੇ ਹੋ।
ਹਾਂ ਦੱਸਣਗੇ ਗੜਗੱਜ ਜੀ ਫਿਰ ਵਾਰਾਂ ਗਾ ਕੇ ਹੋ ਹੋ ਹੋ। ਹਾਂ ਦੱਸਣਗੇ ਗੜਗੱਜ ਜੀ ਫਿਰ ਵਾਰਾਂ ਗਾ ਕੇ, ਹਾਂ ਦੱਸਣਗੇ ਗੜਗੱਜ ਜੀ ਫਿਰ ਵਾਰਾਂ ਗਾ ਕੇ, ਫਿਰ ਵਾਰਾਂ ਗਾ ਕੇ, ਫਿਰ ਵਾਰਾਂ ਗਾ ਕੇ ਹੋ ਹੋ ਹੋ।
ਕੌਮ ਦਾ ਜਥੇਦਾਰ ਨਵਾਬ ਕਪੂਰ ਸਿੰਘ ਆਵਾਜ਼ ਮਾਰ ਰਿਹਾ ਸੀ, ਕਹਿੰਦਾ ਉੱਠੋ ਕੋਈ ਸੂਰਮਾ ਜਿਹੜਾ ਜਾ ਕੇ ਜ਼ਾਲਮ ਦਾ ਸਿਰ ਵੱਢ ਕੇ ਇੱਥੇ ਲੈ ਕੇ ਆ। ਤੇ ਫਿਰ ਪਿੱਛੇ ਇੱਕ ਮੁੰਡਾ ਪੱਖਾ ਝੱਲ ਰਿਹਾ ਸੀ, ਪੱਖਾ। ਹੁਣ ਸੇਵਾ ਨਹੀਂ ਕਰਦਾ ਕੋਈ, ਵਿਰਲੇ ਵਿਰਲੇ ਕਰਦੇ, ਰਾਤੀ ਲੰਗਰ ਵਰਤਾ ਰਹੇ ਸੀ, ਬਣਾ ਰਹੇ ਸੀ, ਸ਼ਬੀਲ।